कि बहुत सारे पत्रकार भाइयों का तो मुझे ये फ़ोन भी आया है कि सरकार ने अब तो एमएसपी के ऊपर फैसला ले लिया, सरकार ने बोल दिया 14 क्रॉप्स के ऊपर हम एमएसपी देंगे, आपका क्या कहना है? देखिए, पहली तो बात ये है, जो एमएसपी हमारी डिमांड है, हमारी डिमांड ये है कि एमएसपी की गारंटी का कानून दिया जाए। एमएसपी जो अनाउंस होती है, उसके ऊपर हमारी फसल की खरीदारी हो, हमारी मांग ये है। उन्होंने क्या किया, सरकार ने एक रूटीन वाइज जो किया जाता है, उसी तरीके से एमएसपी की में बढ़ोतरी की है। ये बिल्कुल हम दोनों फोरमों की तरफ से इसको पूरी तरह रद्द करते हैं। ये कोई देने वाली बात नहीं है, किसानों से कुछ लिया जा रहा है, धोखा किया जा रहा है देश के किसानों के साथ।
ਇਹ ਜਿੰਨਾ ਨੁਕਸਾਨ ਪੰਜਾਬ ਦਾ ਇਹ ਅਖੌਤੀ ਕਿਸਾਨ ਜਥੇਬੰਦੀਆਂ ਨੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਹ ਫਿਰ ਕਹਿੰਦੇ ਆ ਕਿ ਅਸੀਂ ਤਾਂ ਭਾਰਤ ਸਰਕਾਰ ਦੇ ਖਿਲਾਫ ਅੰਦੋਲਨ ਕਰਨਾ। ਬਈ ਬਹੁਤ ਸਾਰੀਆਂ ਚੀਜ਼ਾਂ ਸਟੇਟ ਗਵਰਨਮੈਂਟ ਨੇ ਵੀ ਕਰਨੀਆਂ ਹੁੰਦੀਆਂ, ਕਦੇ ਇਹਨਾਂ ਨੇ ਆਮ ਆਦਮੀ ਤੋਂ ਨਹੀਂ, ਕਿਉਂਕਿ ਸਪਾਂਸਰਡ ਬਾਈ ਦਾ ਆਮ ਆਦਮੀ ਪਾਰਟੀ ਹੈ ਇਹ ਸਾਰਾ। ਭਾਰਤ ਸਰਕਾਰ ਨੇ MSP 14 ਫਸਲਾਂ 'ਤੇ ਬਹੁਤ ਵਧਾਈ ਹੈ, ਇਜ਼ਾਫਾ ਕੀਤਾ, ਜਿਹਦੇ ਨਾਲ ਕਿਸਾਨ ਨੂੰ ਲਾਭ ਵਾਲੀ ਕੀਮਤ ਮਿਲੇਗੀ ਔਰ ਉਹਦਾ ਹੱਥ ਵੀ ਸੁਖਾਲਾ ਹੋਏਗਾ। ਔਰ ਮੈਂ ਸਮਝਦਾ ਕਿ ਇਸ ਦਾ ਧੰਨਵਾਦ ਕਰਨਾ ਚਾਹੀਦਾ ਨਰਿੰਦਰ ਮੋਦੀ ਜੀ ਦਾ, ਜੋ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਮੈਂ ਸਮਝਦਾ ਕਿ ਇਹ ਕਿਸਾਨ ਦਾ ਹਿੱਤ ਨਹੀਂ ਸਾਧ ਰਹੀਆਂ ਤਾਂ ਆਪਣੇ ਸਵਾਰਥ ਸਾਧ ਰਹੇ ਆ ਔਰ ਕਿਸਾਨ ਦਾ ਹਿੱਤ ਮੋਦੀ ਜੀ ਸਾਧ ਰਹੇ ਆ। ਔਰ ਮੈਂ ਸਮਝਦਾ ਵੀ ਇਹਨਾਂ ਨੂੰ ਆਪਣੇ 'ਤੇ ਕੰਮ ਕਰਨ ਦੇ ਤਰੀਕੇ 'ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ, ਨਹੀਂ ਤਾਂ ਕਿਸਾਨ ਖੁਦ ਇਹਨਾਂ ਦੇ ਕੰਮ ਕਰਨ ਦੇ ਤਰੀਕੇ 'ਚ ਸੁਧਾਰ ਕਰਾਏਗਾ, ਕਿਉਂਕਿ ਇਹ ਕਿਸਾਨ ਦਾ ਨਾਮ ਵੀ ਬਦਨਾਮ ਕਰਦੇ ਨੇ ਔਰ ਕਿਸਾਨ ਬੜਾ ਪਵਿੱਤਰ ਨਾਮ ਆ, ਉਹ ਅਨਾਜ ਵੀ ਪੈਦਾ ਕਰਦਾ ਔਰ ਅਨੁਸ਼ਾਸਨ 'ਚ ਵੀ ਰਹਿੰਦਾ ਔਰ ਦੇਸ਼ ਦੇ ਕਾਨੂੰਨ ਨੂੰ ਵੀ ਮੰਨਦਾ। ਇਹ ਜਿੰਨਾ ਨੁਕਸਾਨ ਪੰਜਾਬ ਦਾ ਇਹ ਅਖੌਤੀ ਕਿਸਾਨ ਜਥੇਬੰਦੀਆਂ ਨੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਆਰਥਿਕ ਤੌਰ 'ਤੇ ਵੀ ਨੁਕਸਾਨ ਹੋ ਰਿਹਾ, ਇਨਵੈਸਟਮੈਂਟਸ ਵੀ ਜਾ ਰਹੀਆਂ ਨੇ ਔਰ ਲੋਕ ਵੀ ਪਰੇਸ਼ਾਨ ਹੋ ਰਹੇ ਨੇ। ਔਰ ਜਦੋਂ ਤੱਕ ਇਹ ਫੇਰ ਕਹਿੰਦੇ ਆ ਕਿ ਅਸੀਂ ਤਾਂ ਭਾਰਤ ਸਰਕਾਰ ਦੇ ਖਿਲਾਫ ਅੰਦੋਲਨ ਕਰਨਾ, ਬਈ ਬਹੁਤ ਸਾਰੀਆਂ ਚੀਜ਼ਾਂ ਸਟੇਟ ਗਵਰਨਮੈਂਟ ਨੇ ਵੀ ਕਰਨੀਆਂ ਹੁੰਦੀਆਂ, ਕਦੇ ਇਹਨਾਂ ਨੇ ਆਮ ਆਦਮੀ ਤੋਂ ਨਹੀਂ, ਕਿਉਂਕਿ ਸਪਾਂਸਰਡ ਬਾਈ ਦਾ ਆਮ ਆਦਮੀ ਪਾਰਟੀ ਹੈ ਇਹ ਸਾਰਾ। ਅਤੇ ਇਸ ਲਈ ਮੈਂ ਸਮਝਦਾ ਕਿ ਇਹ ਕਿਸਾਨ ਦੇ ਹਿੱਤ ਦੀ ਗੱਲ ਕਰਨ ਦੀ ਬਜਾਏ ਆਪਣੇ ਜਿਹੜੇ ਇਹਨਾਂ ਦੇ ਆਕਾ ਨੇ ਉਹਨਾਂ ਦੇ ਹੱਕ ਦੀ ਗੱਲ ਕਰਦੇ ਆ, ਉਹਨਾਂ ਦੇ ਪੱਖ ਦੀ ਗੱਲ ਕਰਦੇ ਆ, ਕਿਸਾਨ ਦੇ ਹਿੱਤ ਨਹੀਂ ਸੁਧਾਰਦੇ। ਮੇਰੀ ਇਹਨਾਂ ਨੂੰ ਇਹੀ ਅਪੀਲ ਆ ਕਿ ਆਪਣੇ ਕੰਮ ਕਰਨ ਦੇ ਤਰੀਕੇ 'ਤੇ ਦੁਬਾਰਾ ਗੌਰ ਕਰਨ।